ਕੀ ਗੱਲ ਹੋਈ ਜੀ?
ਮੇਰਾ ਨਾਂ ਕਾਰਜ ਸਿੰਘ।
ਅੱਛਾ ਜੀ, ਕੀ ਗੱਲ ਹੋਈ ਹੈ?
ਗੱਲ ਇਹ ਪੈਲੀ ਠੇਕੇ ਤੇ ਸੀ ਇਹਨਾਂ ਕੋਲੇ।
ਠੀਕ ਹੈ ਜੀ।
2 ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ, ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣੇ, ਪਤਾ ਨਹੀਂ ਇਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪਹਿਲੇ। ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ। 2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ, ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਪ੍ਰਵਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ। ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਵੇਖ ਲੈਂਦੇ ਹਾਂ ਆਪਾਂ ਫਰਦ, ਜਿੱਥੇ ਨੱਕਾ ਹੋਊ ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ। ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ। ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ।
ਕਿੰਨੇ ਫਾਇਰ ਕੀਤੇ ਜੀ?
ਪੰਜ ਛੇ ਫਾਇਰ ਕੀਤੇ ਜੀ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਠੀਕ ਹੈ, ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ।
ਕਿੰਦੀ ਕਿੰਦੀ ਹੋਈ ਹੈ ਜੀ?
ਇੱਕ ਅਵਤਾਰ ਸਿੰਘ ਦੀ ਹੋਈ ਹੈ ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ, ਦੋਵਾਂ ਦੀ ਹੋਈ ਹੈ।
ਹਾਂਜੀ। ਠੀਕ। ਪਿਓ ਪੁੱਤ ਨੇ ਦੋਨੇ ਜੀ?
ਪਿਓ ਪੁੱਤ ਦੋਵੇਂ।
ਠੀਕ ਹੈ। ਤੇ ਇਹ ਠੇਕੇ ਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ?
ਹੋਰ ਘਰੇ ਪੈਲੀ ਇਹਨਾਂ ਦੇ ਕੋਲ ਹੈਗੀ ਆ 8 ਕੁ ਕਿੱਲੇ ਆ।
8 ਕਿੱਲੇ ਸੀ। ਇਹਦੀ ਵਾਹੀ ਕਰ ਰਹੇ ਸੀ, ਅਵਤਾਰ ਸਿੰਘ ਹੋਰੀ ਕਰ ਰਹੇ ਸੀ?
ਹਾਂ, ਕਰਦੇ ਸੀ।
ਠੀਕ ਹੈ। ਤੇ ਦੂਜੀ ਧਿਰ ਵੱਲੋਂ ਉਹਨਾਂ ਤੇ ਪਿਸਟਲ ਜਿਹੜਾ ਲਾਇਸੈਂਸੀ ਸੀਗਾ?
ਹਾਂ, ਲਾਇਸੈਂਸੀ ਹੈ।
ਠੀਕ ਹੈ ਜੀ, ਚਲੋ।